Mera SatGuru Nanak channel subscribe ਕਰ ਲਿਓ ਸੰਗਤ ਜੀ, ਵੀਡੀਓ ਨੂੰ ਸ਼ੇਅਰ ਕਰਿਓ। ਪਿਆਰਿਓ, ਬਹੁਤ ਸਾਰੇ ਸਵਾਲ ਸੀ ਸੰਗਤ ਦੇ। ਜਦੋਂ ਵੀ ਸਾਨੂੰ ਕੋਈ ਸਾਡਾ ਵਿਰੋਧੀ ਜ਼ਿਆਦਾ ਤੰਗ ਕਰਨ ਲੱਗ ਜਾਏ, ਸਾਡਾ ਦੁਸ਼ਮਣ ਬਣ ਜਾਏ ਤੇ ਉਹ ਸਾਡਾ ਬੁਰਾ ਚਾਹਵੇ, ਤਾਂ ਕਿਸ ਪ੍ਰਕਾਰ ਸਾਡੀ ਰੱਖਿਆ ਹੋਵੇ? ਫਿਰ ਆਪੇ ਦੇਖ ਲਿਓ, ਇਹ ਸ਼ਬਦ ਦਾ ਜਾਪ ਕਰੋ, ਕੋਈ ਵੀ ਇਸ ਸ਼ਬਦ ਦੇ ਅੱਗੇ ਟਿਕ ਨਹੀਂ ਪਾਏਗਾ, ਕਿਸੇ ਦੀ ਵੀ ਹਿੰਮਤ ਨਹੀਂ ਪਵੇਗੀ। ਸੋ ਸਾਧ ਸੰਗਤ ਵੀ ਇਦਾਂ ਦਾ ਕੋਈ ਕਾਰਜ ਕੀਤਾ ਜਾਏ। ਆਪਾਂ ਬੇਨਤੀਆਂ ਜਿਹੜੀਆਂ ਨੇ ਜ਼ਰੂਰ ਸਾਂਝੀਆਂ ਕਰਾਂਗੇ ਇਸ ਵਿਸ਼ੇ ਤੇ। ਪਹਿਲਾਂ ਤੇ ਸਾਰੀ ਸੰਗਤ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਬਾਣੀ ਬਹੁਤ ਵੱਡੀ ਤਾਕਤ ਰੱਖਦੀ ਹੈ, ਬਹੁਤ ਵੱਡੀ ਸਮਰੱਥਾ ਰੱਖਦੀ ਹੈ। ਇਹਦੇ ਬਾਰੇ ਆਪਾਂ ਸਾਰੇ ਜਾਣਦੇ ਹਾਂ। ਕਈ ਵਾਰੀ ਆਪਾਂ ਇਸ ਸੰਬੰਧ ਦੇ ਵਿੱਚ ਬੇਨਤੀਆਂ ਕੀਤੀਆਂ, ਸਤਿਗੁਰ ਸੱਚੇ ਪਾਤਸ਼ਾਹ ਨੇ ਬੇਨਤੀਆਂ ਕਰਵਾਈਆਂ ਹੀ। ਪਿਆਰਿਓ, ਪਾਤਸ਼ਾਹ ਕਹਿੰਦੇ ਨੇ, ਪੂਰਾ ਸਤਿਗੁਰ ਕਬਹੂ ਨਾ ਸੇਵਿਆ, ਸਿਰ ਠਾਢੇ ਜਮ ਜੰਦਾਰਾ। ਕੰਮ ਕਿਉਂ ਵਿਗੜੇ ਨੇ, ਕਿਉਂ ਵਿਗੜਦੇ ਜਾ ਰਹੇ ਨੇ? ਕਾਰਨ ਕੀ ਹੈ ਵੀ ਜਿਹੜਾ ਪੂਰਾ ਸਤਿਗੁਰੂ ਸੀ ਉਹਦੇ ਤੋਂ ਦੂਰੀ ਬਣ ਗਈ, ਅਸੀਂ ਦੂਰੀ ਬਣਾ ਲਈ। ਕਬਹੂ ਨਾ ਸੇਵਿਆ, ਕਦੇ ਨਹੀਂ ਸੇਵਿਆ, ਕਦੇ ਨਹੀਂ ਸਿਮਰਿਆ। ਸਿਰ ਠਾਢੇ ਜਮ ਜੰਦਾਰਾ। ਹਉਮੈ ਵਿੱਚ ਮਸਤ ਮਨੁੱਖ ਪੂਰੇ ਗੁਰੂ ਦੀ ਸ਼ਰਨ ਨਹੀਂ ਪਿਆ। ਇਸ ਵਾਸਤੇ ਸਿਰ ਉੱਤੇ ਜ਼ਾਲਮ ਜਮ ਆ ਖਲੋਂਦੇ ਨੇ। ਭਾਵ ਦੁਨਿਆਵੀ ਲੋਕ ਵੀ ਈਰਖਾ ਕਰਦੇ ਨੇ, ਕਿਉਂਕਿ ਵਿਛੜਿਆਂ ਜਿਹੜਾ ਗੁਰੂ ਤੋਂ ਤੇ ਪਿਆਰੇ ਉਹਦੇ ਲਈ ਫਿਰ ਬਹੁਤ ਸਾਰੇ ਜਿਹੜੇ ਨੇ ਉਹ ਚੁਣੌਤੀਆਂ ਰੂਪ ਮੋੜ ਖੜੇ ਹੋ ਜਾਂਦੇ ਨੇ। ਪਿਆਰਿਓ, ਪਾਤਸ਼ਾਹ ਕਹਿੰਦੇ, ਪਰਮੇਸ਼ਰ ਤੇ ਭੁੱਲਿਆਂ ਵਿਆਪਨ ਸਭੇ ਰੋਗ। ਪਾਤਸ਼ਾਹ ਕਹਿੰਦੇ ਜਦੋਂ ਰੱਬ ਨੂੰ ਭੁੱਲ ਜਾਏ, ਪਰਮਾਤਮਾ ਨੂੰ ਭੁੱਲ ਜਾਏ, ਤੇ ਫਿਰ ਤਰ੍ਹਾਂ ਤਰ੍ਹਾਂ ਦੇ ਰੋਗ, ਚਾਹੇ ਉਹ ਈਰਖਾ, ਨਫ਼ਰਤ ਵਗੈਰਾ ਲੋਕ ਕਰਦੇ ਹੋਣ, ਇੱਦਾਂ ਦੇ ਰੂਪ ਦੇ ਵਿੱਚ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਖੜੀਆਂ ਹੋ ਜਾਂਦੀਆਂ ਨੇ। ਸਾਧ ਸੰਗਤ, ਇਹ ਗੱਲ ਹਮੇਸ਼ਾ ਯਾਦ ਰੱਖਿਓ ਕਿ ਗੁਰੂ ਦੀ ਪਾਵਨ ਬਾਣੀ ਇਹੋ ਸਿਖਾਉਂਦੀ ਹੈ ਵੀ ਗੁਰੂ ਤੋਂ ਟੁੱਟ ਕੇ ਤੇਰਾ ਕੋਈ ਨਹੀਂ, ਪਾਤਸ਼ਾਹ ਤੋਂ ਟੁੱਟ ਕੇ ਤੇਰਾ ਕੋਈ ਨਹੀਂ। ਜੇ ਕੋਈ ਹੈ ਤਾਂ ਉਹ ਗੁਰੂ ਹੀ ਹੈ, ਗੁਰੂ ਗ੍ਰੰਥ ਸਾਹਿਬ ਹੀ ਨੇ ਪਿਆਰਿਆ, ਗੁਰੂ ਤੋਂ ਬਿਨਾਂ ਤੇਰਾ ਹੋਰ ਕੋਈ ਨਹੀਂ ਹੈ। ਇਹ ਯਾਦ ਰੱਖੀ। ਚੌਪਈ ਸਾਹਿਬ ਦੀ ਜਿਹੜੀ ਬਾਣੀ ਹੈ ਨਾ ਪਿਆਰਿਓ, ਅਨੰਦਪੁਰ ਸਾਹਿਬ ਦੀ ਧਰਤੀ, ਗੁਰਦੁਆਰਾ ਵਿਭੌਰ ਸਾਹਿਬ ਜਿਹੜਾ ਬਣਿਆ ਹੋਇਆ ਹੈ, ਉੱਥੇ ਬੈਠ ਕੇ ਸਤਿਗੁਰੂ ਨੇ ਚੌਪਈ ਸਾਹਿਬ ਦੀ ਬਾਣੀ ਉਚਾਰੀ।
ਤੇ ਪਿਆਰਿਓ, ਇਹ ਚੌਪਈ ਸਾਹਿਬ ਦੀ ਜਿਹੜੀ ਬਾਣੀ ਹੈ, ਇਹਦੇ ਵਰਗਾ ਕੋਈ ਹੋਰ ਹੋ ਹੀ ਨਹੀਂ ਸਕਦਾ। ਚੌਪਈ ਸਾਹਿਬ ਦੀ ਬਾਣੀ ਬੇਨਤੀ ਹੈ ਅਕਾਲ ਪੁਰਖ ਨੂੰ, ਇਹਦੇ ਵਰਗੀ ਕੋਈ ਬੇਨਤੀ ਹੋ ਹੀ ਨਹੀਂ ਸਕਦੀ, ਕੋਈ ਬੇਨਤੀ ਨਹੀਂ ਹੋ ਸਕਦੀ। ਸਾਧ ਸੰਗਤ, ਕੋਈ ਬੇਨਤੀ ਹੋ ਹੀ ਨਹੀਂ ਸਕਦੀ ਇਸ ਦੇ ਬਰਾਬਰ। ਸਭ ਤੋਂ ਵੱਡੀ ਜੇ ਗੱਲ ਕਰੀਏ ਵੀ ਰੱਖਿਆ ਦੀ, ਮਹਾਕਾਲ ਰਖਵਾਰ ਹਮਾਰੋ। ਪਿਆਰਿਓ, ਜੋ ਇਹਦੇ ਵਿੱਚ ਸ਼ਬਦ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਨੇ ਨੋਟ ਕਰਵਾਏ ਨੇ, ਉਹਦੇ ਬਰਾਬਰ, ਉਹਦੇ ਤੁੱਲ ਕੋਈ ਹੋਰ ਹੋ ਹੀ ਨਹੀਂ ਸਕਦਾ, ਉਹਦੇ ਉੱਤੇ ਕੁਝ ਵੀ ਨਹੀਂ ਹੈਗਾ। ਇਹੋ ਜਿਹੇ ਸ਼ਬਦ ਜ਼ਿਹਨ 'ਚ ਸਾਡੇ ਕਦੇ ਆਉਣੇ ਤਾਂ ਦੂਰ ਦੀ ਗੱਲ, ਕਦੇ ਕਿਸੇ ਦੇ ਆਈ ਨਹੀਂ ਹੋਣੇ। ਤੇ ਪਿਆਰਿਓ, ਇਹ ਜੋ ਸ਼ਬਦ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਰਚਨਾ ਨੇ, ਰਚਿਤ ਨੇ, ਉਹ ਸ਼ਬਦ ਹੋਰ ਕੋਈ ਨਹੀਂ ਜੋ ਉਹਨਾਂ ਨੇ ਅਕਾਲ ਪੁਰਖ ਦੀ ਬੰਦਗੀ ਲਈ ਕਰ ਦਿੱਤੇ। ਚੌਪਈ ਸਾਹਿਬ ਦੇ ਪਾਠ ਦੇ ਵਿੱਚ ਉਹ ਤਾਕਤ ਹੈ ਪਿਆਰਿਓ ਕਿ ਜਿਹੜੀ ਤਾਕਤ ਹੋਰ ਕਿਸੇ ਕੋਲ ਨਹੀਂ ਹੈ। ਗੁਰਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ, ਜਿਹੜੀ ਮਰਜ਼ੀ ਪਾਵਨ ਬਾਣੀ ਪੜ੍ਹ ਲਓ ਪਿਆਰਿਓ, ਉਸ ਬਾਣੀ ਦੇ ਵਿੱਚ ਕਿੱਡੀ ਵੱਡੀ ਤਾਕਤ ਹੈ। ਇੱਕ ਨੋਟ ਕਰ ਲਿਓ ਗੱਲ। ਸਰਸਾ ਨਦੀ ਦੇ ਕਿਨਾਰੇ ਤੇ ਅੰਮ੍ਰਿਤ ਵੇਲੇ ਜਾਪ ਹੁੰਦਾ ਹੈ ਆਸਾ ਦੀ ਵਾਰ ਦਾ, ਤੇ ਪਿੱਛੇ ਜਿਹੜੀ ਹੈ ਵੱਡੀ ਗਿਣਤੀ ਦੇ ਵਿੱਚ ਸੈਨਾ ਚੜ੍ਹੀ ਆ ਰਹੀ ਹੈ, ਫੌਜ ਚੜ੍ਹੀ ਆ ਰਹੀ ਹੈ। ਹੁਣ ਦੇਖੋ, ਆਸਾ ਕੀ ਵਾਰ ਦਾ ਕੀਰਤਨ ਹੁੰਦਾ ਹੈ, ਫੌਜ ਦੀ ਕੋਈ ਪਰਵਾਹ ਨਹੀਂ। ਇਹ ਹੁੰਦਾ ਗੁਰੂ ਤੇ ਭਰੋਸਾ। ਸਾਡੇ ਤੇ ਕੋਈ ਫੌਜ ਤਾਂ ਚੜ੍ਹੀ ਨਹੀਂ ਹੋਈ। ਜੇ ਅਸੀਂ ਗੁਰਬਾਣੀ ਦਾ ਸਹਾਰਾ ਲਈਏ, ਜੇ ਸਾਡੇ ਨਾਲ ਕਿਸੇ ਨੇ ਈਰਖਾ ਵਧਾਤੀ, ਸਾਡੇ ਨਾਲ ਕਿਸੇ ਨੇ ਦਵੈਸ਼ ਵਧਾਤੀ, ਅਸੀਂ ਗੁਰਬਾਣੀ ਦਾ ਨਿਤਨੇਮ ਵਧਾ ਦਈਏ, ਤੇ ਮੈਂ ਕਹਿੰਦਾ ਉਹ ਲੋਕ ਆਪਣੇ ਆਪ ਹੀ ਖਤਮ ਹੋ ਜਾਣਗੇ ਜਿਹੜੇ ਤੁਹਾਡੇ ਨਾਲ ਈਰਖਾ ਕਰਦੇ ਨੇ, ਜਿਹੜੇ ਈਰਖਾ ਕਰਦੇ ਨੇ, ਤੁਹਾਡਾ ਬੁਰਾ ਤੱਕਦੇ ਨੇ, ਉਹ ਆਪ ਹੀ ਖਤਮ ਹੋ ਜਾਣਗੇ। ਬਸ ਇਹ ਮੰਨ ਕੇ ਚੱਲੋ, ਤੇਰਾ ਕੀਆ ਮੀਠਾ ਲਾਗੈ, ਹਰ ਨਾਮ ਪਦਾਰਥ ਨਾਨਕ ਮੰਗੈ। ਬ੍ਰਹਮ ਕਵਚ ਬਾਣੀ ਦਾ ਜਾਪ ਕਰੋ, ਚੌਪਈ ਸਾਹਿਬ ਦੀ ਬਾਣੀ ਦਾ ਜਾਪ ਕਰੋ, ਜਪਜੀ ਸਾਹਿਬ ਦੀ ਬਾਣੀ ਦਾ ਜਾਪ ਕਰੋ। ਜੇ ਬਹੁਤਾ ਕਰਦੇ ਹੋ ਜਾਪ ਸਾਹਿਬ ਦੇ ਜਾਪ ਕਰ ਲਓ, ਤੇ ਆਨੰਦ ਸਾਹਿਬ ਦਾ ਪਾਠ ਨਾਲ ਜ਼ਰੂਰ ਕਰੋ, ਤੇ ਅੰਦਰ ਆਨੰਦ ਫੇਰ ਹੀ ਬਣਨਾ। ਬਾਹਰੋਂ ਆਨੰਦ ਤੇ ਅੰਦਰ ਆਨੰਦ, ਆਨੰਦ ਮਿਲ ਕੇ ਜਦੋਂ ਆਨੰਦ ਹੋ ਗਿਆ, ਅੰਦਰਲਾ ਮਨ ਵੀ ਆਨੰਦ ਹੋ ਗਿਆ, ਗੱਲਾਂ 'ਚ ਵੀ ਆਨੰਦ ਆ ਗਿਆ, ਹਿਰਦੇ ਰੂਪ ਘਰ ਦੇ ਵਿੱਚ ਵੀ ਆਨੰਦ ਵਰਤ ਗਿਆ। ਤੇ ਪਿਆਰਿਓ, ਇਹ ਗੱਲ ਯਾਦ ਰੱਖਿਓ ਕਿ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਪਾਵਨ ਰਹਿਮਤ ਉਹਨਾਂ ਤੇ ਵਰਤਦੀ ਹੈ ਜਿਹੜੇ ਖੁਦ ਗੁਰੂ ਦੇ ਹੋ ਜਾਂਦੇ ਨੇ, ਜਿਹੜੇ ਪਾਤਸ਼ਾਹ ਦੇ ਹੋ ਜਾਂਦੇ ਨੇ। ਉਹਨਾਂ ਦੇ ਅੰਦਰ ਵੀ ਆਨੰਦ ਉਪਜ ਜਾਂਦਾ ਹੈ, ਆਨੰਦ ਪੈਦਾ ਹੋ ਜਾਂਦਾ ਹੈ। ਤੇ ਜਿਹੜੇ ਗੁਰੂ ਦੇ ਹੋ ਗਏ, ਉਹ ਫਿਰ ਬਾਹਰਲੀਆਂ ਚੀਜ਼ਾਂ ਤੋਂ ਦੂਰ ਹੋ ਜਾਂਦੇ ਨੇ। ਕਿਉਂ ਦੂਰ ਹੋ ਜਾਂਦੇ ਨੇ? ਕਿਉਂਕਿ ਉਹਨਾਂ ਦੀ ਅਵਸਥਾ ਜਿਹੜੀ ਹੈ ਨਾ, ਉਹ ਖਤਮ ਹੋ ਜਾਂਦੀ ਹੈ। ਕਿਹੜੀ ਅਵਸਥਾ? ਈਰਖਾ, ਦਵੈਸ਼, ਭਾਵਨਾ, ਉਂਗਲੀਆਂ, ਚੁਗਲੀਆਂ, ਸਾਰੀਆਂ ਚੀਜ਼ਾਂ ਉੱਥੇ ਫਿਰ ਦੂਰ ਹੋ ਜਾਂਦੀਆਂ ਨੇ। ਉੱਥੇ ਬੰਦੇ ਦੇ ਮਨ ਵਿੱਚ ਆਨੰਦ ਚੱਲ ਪੈਂਦਾ, ਉਹਨੂੰ ਗੁਰੂ ਦੀਆਂ ਗੱਲਾਂ 'ਚੋਂ ਆਨੰਦ ਮਿਲਦਾ।
ਪਾਤਸ਼ਾਹ ਦੀਆਂ ਗੱਲਾਂ ਚੋਂ ਆਨੰਦ ਮਿਲਦਾ ਹੈ। ਤੇ ਪਿਆਰਿਓ, ਜਿਹਦਾ ਗੁਰੂ ਹੋ ਜਾਏ ਤੇ ਉਹਨੂੰ ਹੋਰ ਕੀ ਦੀ ਲੋੜ ਹੈ? ਜਿਸ ਕਾ ਸਾਹਿਬ ਡਾਢਾ ਹੋਏ ਤਿਸਨੋ ਮਾਰ ਨਾ ਸਕੈ ਕੋਈ। ਗੱਲ ਸਪਸ਼ਟ ਹੋ ਗਈ ਵੀ ਜਿਹਦਾ ਸਾਹਿਬ ਇੰਨਾ ਵੱਡਾ ਹੈ, ਇੰਨਾ ਮਹਾਨ ਹੈ ਪਿਆਰਿਓ, ਉਹਦਾ ਕੋਈ ਕੀ ਕਰ ਸਕਦਾ ਹੈ? ਵਿੱਚ ਕਰਤਾ ਪੁਰਖ ਖਲੋਆ, ਵਾਲ ਨਾ ਵਿੰਗਾ ਹੋਆ। ਯਾਦ ਰੱਖਿਓ ਵੀ ਜਿੱਥੇ ਅਕਾਲ ਪੁਰਖ ਹੈ, ਮੌਜੂਦ ਹੈ, ਸਾਨੂੰ ਭਰੋਸਾ ਹੈ, ਤੇ ਪਿਆਰਿਓ ਉੱਥੇ ਵਾਲ ਤੱਕ ਵੀ ਵਿੰਗਾ ਨਹੀਂ ਹੋ ਸਕਦਾ। ਤੇ ਪਿਆਰਿਓ ਚਾਹੇ ਕੋਈ ਕੋਸ਼ਿਸ਼ਾਂ ਕਰ ਲੇ, ਤੁਹਾਡੇ ਤੇ ਕੁਝ ਵੀ ਕਰਾਈ ਚੱਲੇ, ਕੋਈ ਜਾਦੂ ਮੰਤਰ ਟੋਣਾ ਨਹੀਂ ਚੱਲ ਸਕਦਾ ਪਿਆਰਿਓ, ਜਿੱਥੇ ਗੁਰੂ ਦੀ ਬਾਣੀ ਹੈ, ਪਾਵਨ ਸ਼ਬਦ ਹੈ। ਇੱਕ ਵੱਡਾ ਕੋਈ ਤਾਂਤਰਿਕ ਸੀ ਜਿਹਨੇ ਜਿੱਦ ਬਹਿਸ ਕੀਤੀ ਕਿਸੇ ਗੁਰਸਿੱਖ ਦੇ ਨਾਲ ਵੀ ਇਹਨੂੰ ਘਰ ਚੋਂ ਉਜਾੜ ਦਿਆਂਗਾ। ਸਾਰੇ ਜਾਦੂ ਮੰਤਰ ਕਾਲੇ ਇਲਮ ਚਲਾ ਕੇ ਵੇਖ ਲਏ, ਨਹੀਂ ਚੱਲੇ। ਅਖੀਰ ਆ ਕੇ ਉਸ ਗੁਰਸਿੱਖ ਦੇ ਪੈਰਾਂ ਤੇ ਢਹਿ ਪਿਆ, ਕਹਿੰਦਾ ਮੇਰਾ ਕਾਲਾ ਜਾਦੂ ਤੇਰੇ ਅੱਗੇ ਫਿੱਕਾ ਪੈ ਗਿਆ, ਤੂੰ ਦੱਸ ਕਿਹੜੇ ਮੰਤਰ ਦਾ ਜਾਪ ਕਰਦਾ? ਉਹ ਬੰਦਾ ਹੱਸ ਕੇ ਜਵਾਬ ਦਿੰਦਾ ਹੈ, ਕਹਿੰਦਾ ਅਸੀਂ ਕਿਹੜੇ ਮੰਤਰਾਂ ਦੇ ਜਾਪ ਕਰਨੇ ਹੋਏ, ਇੱਕੋ ਹੀ ਮੰਤਰ ਹੈ ਸਾਡੇ ਕੋਲੇ ਗੁਰੂ ਨਾਨਕ ਸਾਹਿਬ ਦਾ ਮੂਲ ਮੰਤਰ, ਗੁਰ ਮੰਤਰ, ਉਹ ਅਸੀਂ ਜਪਦੇ ਹਾਂ ਭਾਈ, ਉਹ ਆ ਹੈ। ਉਹਨੇ ਬੋਲ ਕੇ ਸੁਣਾਤਾ ਤੇ ਉਹ ਬਾਬਾ ਜਿਹੜਾ ਪਖੰਡੀ ਸੀ ਹੱਥ ਜੋੜ ਕੇ ਖੜਾ ਹੋ ਗਿਆ, ਕਹਿੰਦਾ ਇਹ ਕਾਲਾ ਜਿਹੜਾ ਮੇਰਾ ਮੰਤਰ ਹੈ, ਜਾਦੂ ਮੰਤਰ ਹੈ, ਇਸ ਮੰਤਰ ਅੱਗੇ ਨਹੀਂ ਚੱਲ ਸਕਦਾ, ਮੈਨੂੰ ਇਸ ਚੀਜ਼ ਦਾ ਪਤਾ ਨਹੀਂ ਸੀ, ਮੈਂ ਭੁੱਲ ਬਖਸ਼ਾਉਣਾ ਤੇ ਮੈਂ ਅੱਜ ਤੋਂ ਬਾਅਦ ਇਹ ਕਾਲੀ ਵਿੱਦਿਆ, ਕਾਲਾ ਇਲਮ ਸਾਰਾ ਕੁਝ ਛੱਡ ਦੂੰ, ਮੈਂ ਅੱਜ ਤੋਂ ਬਾਅਦ ਇਸ ਮੰਤਰ ਦਾ ਜਾਪ ਕਰਿਆ ਕਰੂੰਗਾ। ਸਾਧ ਸੰਗਤ, ਐਡੀ ਵੱਡੀ ਤਾਕਤ ਹੈ, ਐਡੀ ਵੱਡੀ ਸਮਰੱਥਾ ਹੈ ਗੁਰੂ ਦੀ ਬਾਣੀ 'ਚ, ਕੋਈ ਨਹੀਂ ਟਿਕ ਸਕਦਾ ਇਸ ਸ਼ਬਦ ਦੇ ਅੱਗੇ। ਯਾਦ ਰੱਖਿਓ, ਕਰੋ ਸ਼ਬਦ ਦਾ ਜਾਪ ਕਰੋ, ਈਰਖਾ ਦਵੈਸ਼ ਛੱਡੋ, ਜਿਹੋ ਜਿਹੇ ਲੋਕ ਨੇ ਉਹੋ ਜਿਹੇ ਆਪ ਨਾ ਬਣੋ, ਆਪ ਗੁਰੂ ਦੇ ਨੇੜੇ ਹੋ ਜਾਓ ਤੇ ਸਤਿਗੁਰੂ ਉਹਨਾਂ ਨੂੰ ਸਮਾਂ ਆਉਣ ਤੇ ਆਪਣੇ ਆਪ ਜਵਾਬ ਦੇਵੇਗਾ। ਸਬਰ ਰੱਖੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।